ਪਰਮ ਸਤਿਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸਿੱਖ ਕੌਮ ਦੇ ਗद्दार ਪੰਥ ਦੋਖੀ ਸੁਖਬੀਰ ਬਾਦਲ ਦੇ ਉੱਤੇ ਜੁਝਾਰੂ ਭਾਈ ਨਾਰਾਇਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ ਉਹ ਦੁਸ਼ਟ ਤਾਂ ਭਾਵੇਂ ਬਚ ਗਿਆ ਲੇਕਿਨ ਉਸ ਤੋਂ ਬਾਅਦ ਬਾਦਲ ਜੁੰਡਲੀ ਸ਼ਰੋਮਣੀ ਕਮੇਟੀ ਦੇ ਵੱਲੋਂ ਬੜਾ ਚੀਕ ਚਿਹਾੜਾ ਪਾਇਆ ਜਾ ਰਿਹਾ ਹੈ ਤੇ ਉਸ ਦਿਨ ਬਾਦਰਦਸ ਦੇ ਹੀ ਇੱਕ ਗੁੰਡੇ ਦੇ ਵੱਲੋਂ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਉਤਾਰ ਦਿੱਤੀ ਗਈ। ਉਸ ਤੋਂ ਬਾਅਦ ਸ਼ਰੋਮਣੀ ਅਕਾਲੀ ਦਲ ਬਾਦਰਦਸ ਦਾ ਜਿਹੜਾ ਕਾਰਜਕਾਰੀ ਪ੍ਰਧਾਨ ਭੁੰਦਰ ਆ ਉਹ ਇਸ ਮਾਮਲੇ ਦੇ ਉੱਤੇ ਚੁੱਪਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਵੀ ਚੁੱਪੀ ਧਾਰਨ ਕੀਤੀ ਹੋਈ। ਸ਼ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਆਪਣੇ ਆਪ ਨੂੰ ਪੰਥ ਪ੍ਰਸਤ ਵੀ ਅਖਵਾਉਂਦੇ ਆ ਉਹ ਵੀ ਜਾਂਦਾ ਇਸ ਮਾਮਲੇ ਦੇ ਉੱਤੇ ਚੁੱਪ ਰਹੇ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਹੀ ਜਾਂਦੀਆਂ ਹੁੰਦੀਆਂ ਕਿੰਨਾ ਸ਼ਰਮਨਾਕ ਬਿਆਨ ਆ ਤੇ ਇਹਨਾਂ ਸਾਰਿਆਂ ਦੇ ਲਈ ਕਿੰਨੀ ਸ਼ਰਮਨਾਕ ਗੱਲ ਆ ਕਿ ਜਿੰਨਾ ਸੰਸਥਾਵਾਂ ਨੇ ਸਿੱਖ ਕੌਮ ਦੀ ਦਸਤਾਰ ਬਾਰੇ ਪ੍ਰਚਾਰ ਪ੍ਰਸਾਰ ਕਰਨਾ ਸੀ ਦਸਤਾਰ ਦੀ ਅਹਿਮੀਅਤ ਬਾਰੇ ਲੋਕਾਂ ਨੂੰ ਦੱਸਣਾ ਸੀ ਦਸਤਾਰ ਦੇ ਸਤਕਾਰ ਬਾਰੇ ਉਹੀ ਜਿਹੜੀਆਂ ਸੰਸਥਾਵਾਂ ਆ ਉਹ ਲੱਥੀ ਹੋਈ ਦਸਤਾਰ ਨੂੰ ਜਾਂ ਤਾਂ ਠੀਕ ਠਹਿਰਾ ਰਹੀਆਂ ਨੇ ਤੇ ਜਾਂ ਝੋਪਿਆ ਸਿੱਖਾਂ ਦੀਆਂ ਦਸਤਾਰਾਂ ਲਾਉਣਾ ਇਹ ਇਹਨਾਂ ਦੇ ਲਈ ਕੋਈ ਨਵੀਂ ਗੱਲ ਨਹੀਂ ਆ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨਦੀਪ ਅੱਗ ਵੀ ਉਤਾਰੀ ਸੀ ਆ ਮੈਂ ਤੁਹਾਨੂੰ ਕੁਝ ਅਖਬਾਰਾਂ ਦਿਖਾਉਂਦਾ ਆ ਜਿਹਦੇ ਵਿੱਚ ਸ਼ਰੋਮਣੀ ਕਮੇਟੀ ਵਾਲਿਆਂ ਨੇ ਸਮੇਂ-ਸਮੇਂ ਦੇ ਉੱਤੇ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਉਤਾਰੀਆਂ ਅਤੇ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਤੇ ਤਸ਼ੱਦਦ ਲਟਾਇਆ ਹੁਣ ਇਹ ਕਹਿ ਰਹੇ ਆ ਨਾ ਕਿ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਵਾਲ ਜਿਹੜੀ ਗੋਲੀ ਆ ਉਹ ਚੱਲੀ ਤੁਸੀਂ ਦੇਖੋ ਕਿ ਇਹ ਖੁਦ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਅਤੇ ਤਸ਼ੱਦਦ ਕਰਦੇ ਰਹੇ ਆ ਇਹ ਅਖਬਾਰਾਂ ਉਸ ਗੱਲ ਦੀਆਂ ਗਵਾਹ ਆ ਸ਼ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰਾਂਬੰਦ ਕਰਕੇ ਬਣਾਇਆ ਬੰਦੀ ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛਲੀਆਂ ਵਾਂਗ ਕੁੱਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਹੇ ਹਦਮਾਲਾ ਇਹ 16 ਸਤੰਬਰ ਤੇ 2020 ਦੀ ਅਖਬਾਰ ਆ ਉਦੋਂ ਵੀ ਇਹਨਾਂ ਨੇ ਸੇਖ ਨੌਜਵਾਨਾਂ ਦੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਦੇ ਲਈ ਜੂਝ ਰਹੇ ਸਨ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੇ ਦਸਤਾਰਾਂ ਉਤਾਰੀਆਂ ਤੇ ਡਾਂਗਾਂ ਦੇ ਨਾਲ ਉਹਨਾਂ ਨੂੰ ਜਿਹੜਾ ਕੁੱਟਿਆ ਗਿਆ ਸਿੱਖਾਂ ਦੇ ਕਕਾਰ ਤੱਕ ਜਿਹੜੇ ਆ ਉਹ ਉਤਾਰ ਲਏਗੇ ਉਦੋਂ ਫਿਰ ਸ਼ਰੋਮਣੀ ਕਮੇਟੀ ਨੇ ਜਾਂ ਇਹਨਾਂ ਦੀ ਕਿਸੇ ਅੰਤਰੰਗ ਕਮੇਟੀ ਨੇ ਜਾਂ ਕਿਸੇ ਹੋਰ ਨੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਗੱਲ ਹੈ ਉਹ ਕਿਉਂ ਨਾ ਕੀਤੀ ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਨਰੈਣ ਸਿੰਘ ਚੋੜਾ ਨੇ ਜਿਹੜਾ ਆ ਉਹ ਮਾਰਨ ਦਾ ਯਤਨ ਕੀਤਾ ਸੁਖਵੀਰ ਬਾਦਲ ਨੂੰ ਤੇ ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ ਤੇ ਆ ਜਿਹਦੇ ਕਾਰੇ ਉਹ ਤੁਸੀਂ ਕੀਤੇ ਸੀ ਉਦੋਂ ਫਿਰ ਤੁਸੀਂ ਸਾਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ ਆ ਤਾਂ ਤੁਹਾਨੂੰ ਇੱਕ ਹੋਰ ਅਖਬਾਰ ਦਿਖਾਉਣਾ ਆ ਜਦੋਂ ਸ਼ਰੋਮਣੀ ਕਮੇਟੀ ਨੇ ਧਰਮੀ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਨਾਲ ਮਾਰਿਆ ਕੁੱਟਿਆ ਆ ਦੇਖੋ ਕਿਵੇਂ ਲਹੂ ਲੋਹਾਨ ਜਿਹੜਾ ਆ ਉਹ ਕੀਤਾ ਹੋਇਆ ਇਹ ਸਾਰੇ ਗੁਰਸਿੱਖ ਉਹ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਕੋਈ ਸਨ ਉਹਨਾਂ ਦਾ ਇਨਸਾਫ ਮੰਗ ਰਹੇ ਸਨ ਆ ਅਖੌਤੀ ਆਕਾਲੀ ਦਲ ਦੀ ਸਰਕਾਰ ਵੱਲੋਂ ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਹੋ ਕੀਤਾ ਸੀ ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ ਆ ਇਧਰ ਦੇ ਪਾਸੇ ਬਹਿਬਲ ਗੋਲੀ ਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ ਭਾਈ ਗੁਰਜੀਤ ਸਿੰਘ ਸਰਾਵਾ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ ਸੋ ਉਦੋਂ ਜਿਹੜੇ ਆ ਬਾਦਲ ਕੇ ਆ ਉਦੋਂ ਫਿਰ ਕਿਉਂ ਚੁੱਪ ਸਨ ਉਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਫਿਰ ਸਾਰੀ ਕਿਉਂ ਚੁੱਪ ਸੀ ਉਦੋਂ ਕਿਉਂ ਨਹੀਂ ਕਿਹਾ ਗਿਆ ਕਿ ਇਹਨਾਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਤੁਹਾਡੇ ਜਿਹੜੀਆਂ ਕੀਤੇ ਜਿਹਦੇ ਕਾਰੇ ਨਾ ਉਹ ਹੀ ਹੁਣ ਤੁਹਾਡੇ ਸਾਹਮਣੇ ਆ ਰਹੇ ਆ ਸਮੇ ਸਮੇ ਦੇ ਉੱਤੇ ਜਿਹਦਾ ਸਿੱਖ ਹੁੰਦਾ ਨਾ ਉਹ ਤਾਂ ਕਿਸੇ ਦੀ ਵੀ ਜਿਹੜੀ ਦਸਤਾਰ ਨਹੀਂ ਉਤਾਰਦਾ ਕਿਉਂਕਿ ਉਹਨੂੰ ਪਤਾ ਹੁੰਦਾ ਕਿ ਦਸਤਾਰ ਇਹ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਤਾਜ ਆ ਇਹ ਤੇ ਇਕੱਲੀ ਕਿਸੇ ਸਿੱਖ ਦੀ ਦਸਤਾਰ ਨਹੀਂ ਇਹ ਤੇ ਗੁਰੂ ਸਾਹਿਬ ਜੀ ਦੀ ਜਿਹੜੀ ਆ ਉਹ ਬਖਸ਼ਿਸ਼ ਆ ਕਿਸੇ ਸਮੇ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰ ਦਿੱਤੀ ਸੀ ਕਥੂ ਨੰਗਲ ਵਿੱਚ ਇੱਕ ਵਾਰ ਨਾ ਹਿੰਦੂ ਤਵੀਆਂ ਨੇ ਐਲਾਨ ਕੀਤਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੱਗ ਆ ਉਹ ਉਤਾਰਾਂਗੇ ਅਖਬਾਰਾਂ ਵਿੱਚ ਬਿਆਨ ਵੀ ਦਿੱਤੇ ਫਿਰਕੂ ਹਿੰਦੂ ਤਵੀਆਂ ਨੇ ਸ਼ਿਵ ਹੈਰਨਾ ਵਾਲਿਆਂ ਨੇ ਤੇ ਜਿਹੜੀਆਂ ਪੰਥਕ ਅਤੇ ਖਾਲਸਤਾਨੀ ਜਥੇਬੰਦੀਆਂ ਕਿਸੇ ਕਾਰਨ ਕਰਕੇ ਕਿਸੇ ਵਖਰੇਵੇਂ ਨੂੰ ਲੈ ਕਰਕੇ ਜਾਂ ਕੋਈ ਹੋਰ ਮਤਭੇਦ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਸਾਰੀਆਂ ਜਥੇਬੰਦੀਆਂ ਨੇ ਉਸ ਸਮੇਂ ਜਿਹੜਾ ਸਟੈਂਡ ਆ ਲਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੇ ਬਿਆਨ ਦਿੱਤੇ ਤੇ ਪੰਥ ਦੋਖੀਆਂ ਨੂੰ ਜਿਹੜਾ ਹੈ ਉਹ ਲਲਕਾਰ ਰਿਹਾ ਸੀ ਅਸੀਂ ਖੁਦ ਖਾਲਸਾ ਫਤਿਹਨਾਮਾ ਦੇ ਵੱਲੋਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਜਿਹੜਾ ਸਖਤ ਸਟੈਂਡ ਲਿਆ ਦਲ ਖਾਲਸਾ ਨੇ ਵੀ ਸਖਤ ਸਟੈਂਡ ਲਿਆ ਤੇ ਹੋਰ ਵੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਨਹੀਂ ਇਹ ਸਿੱਖ ਕੌਮ ਦੀ ਪੱਗ ਨੂੰ ਜਿਹੜਾ ਹੱਥ ਪਾਉਣ ਜਾ ਰਹੇ ਆ ਤੇ ਹੁਣ ਜਦੋਂ ਇੱਕ ਆ ਬਾਦਲਾਂ ਦੇ ਯੂਥ ਵਿੰਗ ਦੇ ਕਿਸੇ ਅਹੁਦੇਦਾਰ ਨੇ ਪੱਗ ਉਤਾਰੀਏ ਭਾਈ ਨਰੈਣ ਸਿੰਘ ਚੌੜਾ ਦੀ ਤੇ ਤੁਸੀਂ ਦੇਖੋ ਕਿ ਜਾਂ ਤਾਂ ਇਹ ਲੋਕ ਉਸ ਲਥੀ ਹੋਈ ਪੱਗ ਨੂੰ ਠੀਕ ਠੈਰ ਆ ਰਹੇ ਆ ਤੇ ਜਾਂ ਇਹ ਕਹਿ ਰਹੇ ਆ ਕਿ ਇਸ ਤਰ੍ਹਾਂ ਦੀਆਂ ਕਟਨਾਵਾਂ ਵਾਪਰ ਜਾਂਦੀਆਂ ਜਾਂ ਇਹਨਾਂ ਨੇ ਜਿਹੜੀ ਚੁੱਪੀ ਧਾਰਨ ਕੀਤੀ ਹੋਈ ਏ ਸੋ ਇਹ ਗੱਲਾਂ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਅੱਜ ਜੋ ਕੁਝ ਬਾਦਲਗਿਆਂ ਦੇ ਹਾਲਾਤ ਬਣ ਚੁੱਕੀ ਆ ਇਸੇ ਕਾਰਨ ਕਰਕੇ ਹੀ ਆ ਨਾ ਕਿਉਂਕਿ ਇਹਨਾਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਵੀਰ ਬਾਦਲ ਨੂੰ ਹੀ ਆਪਣਾ ਜਿਹਾ ਗੁਰੂ ਮੰਨ ਲਿਆ ਹੋਇਆ ਇੰਦਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਤਕਾਰ ਦਾ ਕੋਈ ਜਿਹਦਾ ਫਿਕਰ ਏ ਆ ਉਹ ਨਹੀਂ ਰਿਹਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੁੰਦੀਆਂ ਤੁਸੀਂ ਕਦੀ ਇਹਨਾਂ ਲੋਕਾਂ ਦੇ ਜਿਹੜੇ ਬਿਆਨ ਆ ਉਹ ਦੇਖੇ ਕਦੀ ਜਦੋਂ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਜਾ ਰਿਹਾ ਹੁੰਦਾ ਸੀ ਬਾਦਲ ਸਰਕਾਰ ਦੇ ਰਾਜ ਦੇ ਵਿੱਚ ਕਦੀ ਆ ਅੰਤਰੰਕ ਕਮੇਟੀ ਜਾਂ ਬਾਦਲ ਦਾ ਦੀ ਜਿਹੜੀ ਜੁੰਡਲੀ ਹੁਣ ਰੋਲਾ ਪਾਉਂਦੀ ਫਿਰਦੀ ਹੈ ਕਦੀ ਉਸ ਸਮੇਂ ਇਹਨਾਂ ਨੇ ਜਿਹੜੀ ਨਿਖੇਧੀ ਆ ਉਹ ਕੀਤੀ ਹੁਣ ਜਿਹੜੇ ਭਾਈ ਨਰਨ ਸਿੰਘ ਚੌੜਾ ਨੂੰ ਛੇਕਣ ਦੀਆਂ ਗੱਲਾਂ ਕਰ ਰਹੇ ਆ ਪੰਥ ਦੇ ਵਿੱਚੋਂ ਉਦੋਂ ਫਿਰ ਤੁਸੀਂ ਸਾਰੇ ਕਿੱਥੇ ਚਪਣੀ ਦੇ ਵਿੱਚ ਨੱਕ ਡੋਬ ਕੇ ਮਰੇ ਹੋਏ ਸੀ ਜੇ ਉਦੋਂ ਨਹੀਂ ਸੀ ਮਰੇ ਤਾਂ ਹੁਣ ਮਰ ਜਾਓ ਜਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਹਾਲਾਤ ਆ ਉਹ ਬਣ ਚੁੱਕੇ ਹੋਏ ਆ ਕੌਮ ਤੁਹਾਨੂੰ ਕਦੇ ਵੀ ਜਿਹੜੇ ਮਾਫੀ ਉਹ ਨਹੀਂ ਕਰੇਗੀ ਤੇ ਜਿਨ੍ਹਾਂ ਭਾਈ ਦਰੈਲ ਸਿੰਘ ਚੌੜਾ ਦੀ ਦਸਤਾਰ ਵੀ ਲਾਈ ਹੈ ਨਾ ਉਸ ਦੁਸ਼ਟ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਕਿ ਤੂੰ ਆਪਣੇ ਕੀਤੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਭੁਗਤ ਕੇ ਰਹੇਗਾ ਸਿੱਖ ਕੌਮ ਤੇਨੂੰ ਮਾਫ ਨਹੀਂ ਕਰੇਗੀ ਚੁੱਪ ਕਰਕੇ ਤੇ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਕਰ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉਥੇ ਜਿਹੜਾ ਆ ਜਥੇਦਾਰ ਗਿਆਨੀ ਰਗਵੀਰ ਸਿੰਘ ਉਹਨਾਂ ਤੇ ਜਿਹੜਾ ਪੈਰੀ ਆ ਉਹ ਪੈ ਜਾ ਇਸੇ ਤਰ੍ਹਾਂ ਭਾਈ ਨਰੈਣ ਸਿੰਘ ਚੌੜਾ ਦੇ ਪਰਿਵਾਰ ਦੇ ਕੋਲੋਂ ਵੀ ਜਿਹੜੀ ਮਾਫੀ ਆ ਉਹ ਮੰਗ ਉਹਨਾਂ ਦੀ ਸਿੰਘਣੀ ਦੇ ਕੋਲੋਂ ਉਹਨਾਂ ਦੇ ਪੁੱਤਰਾਂ ਦੇ ਕੋਲੋਂ ਤੇ ਤੈਨੂੰ ਜਿਹੜੀ ਦਸਤਾਰ ਆ ਭਾਈ ਨਰੈਣ ਸਿੰਘ ਚੌੜਾ ਦੀ ਇਹ ਦੇਣੀ ਪਏਗੀ ਦਸਤਾਰ ਦਿੱਤੇ ਤੋਂ ਬਿਨਾ ਨਹੀਂ ਗੱਲ ਹੁਣ ਸਰਨੀ ਏਦਾਂ ਹੁਣ ਗੱਲ ਨਹੀਂ ਬਾਨੀ ਚੁੱਪ ਚ ਪੀਤੇ ਇੱਕ ਤੇ ਉਹ ਦੇ ਦੀ ਦਸਤਾਰ ਆ ਉਹ ਵਾਪਸ ਮੋੜਨੀ ਪਵੇਗੀ ਤੇ ਬਾਕੀ ਫਿਰ ਸਿੱਖ ਕੌਮ ਸੋਚੇਗੀ ਕਿ ਤੈਨੂੰ ਕਿਸ ਤਰ੍ਹਾਂ ਦੀ ਜਿਹੜੀ ਤੇਰੇ ਬੰਦੇਕਾਰੇ ਦੀ ਜਿਹੜੀ ਸਜ਼ਾ ਆ ਉਹ ਤੈਨੂੰ ਦੇਣੀ ਆ ਇੰਨਾ ਸ਼ਰਮਨਾਕ ਤੁਸੀਂ ਗੱਲਾਂ ਕਰਦੇ ਹੋ ਇਸ ਤਰ੍ਹਾਂ ਦੀਆਂ ਤੁਸੀਂ ਕਾਰਵਾਈਆਂ ਕਰਦੇ ਹੋ ਕਿ ਤੁਸੀਂ ਸਿੱਖ ਕਹਿਲਾਉਂਦੇ ਅਕਾਲੀ ਅਖਵਾਉਣ ਦੇ ਬਿਲਕੁਲ ਵੀ ਜਿਹੜੇ ਹੱਕਦਾਰ ਆ ਉਹ ਨਹੀਂ ਰਏ। ਬਾਦਲਦਲ ਅਗਾਂਵ ਹੀ ਜਿਹੜਾ ਆ ਉਹ ਸੁਧਰਨ ਵਾਲਾ ਨਹੀਂ ਆ। ਹੁਣ ਵੀ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਵੰਗਾ ਰਿਹਾ ਵਿਕਰਮਜੀਤ ਮਜੀਠੀਆ ਕਿੰਨੇ ਹੰਕਾਰ ਦੇ ਵਿੱਚ ਜਿਹੜਾ ਬਿਆਨ ਆ ਉਹ ਦੇ ਰਿਹਾ ਆ। ਕਦੀ ਭਾਈ ਨਰਨ ਸਿੰਘ ਨੂੰ ਅੱਤਵਾਦੀ ਕਹਿ ਰਿਹਾ ਕਿ ਭਈ ਕਿਸੇ ਹੋਰ ਨਾਵਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਿਹਾ ਹੈ ਪਰ ਭਾਈ ਨਰਨ ਸਿੰਘ ਉਹ ਸਿੱਖ ਕੌਮ ਦੇ ਜੂਝਾਰੂ ਯੋਧੇ ਆ। ਉਹਨਾਂ ਦੇ ਤਾਂ ਸਾਰੇ ਕੇਸ ਬਰੀ ਹੋ ਚੁੱਕੇ ਆ ਪਰ ਜਿਹੜਾ ਮਜੀਠੀਆ ਆ ਉਹ ਤੇਰੇ ਤੇ ਹਾਲੇ ਜਿਹੜੇ ਕੇਸ ਆ ਉਹ ਚੱਲ ਰਹੇ ਆ ਤੂੰ ਆਪਣੀ ਗੱਲ ਕਰ ਭਾਈ ਨਰੈਨ ਸਿੰਘ ਦੇ ਕੇਸਾਂ ਦੀ ਜਿਹੜੀ ਆ ਉਹ ਬਾਅਦ ਵਿੱਚ ਗੱਲ ਕਰੀ ਤੂੰ ਆਪ ਤੇ ਡਰੱਗ ਦੇ ਕੇਸਾਂ ਦੇ ਵਿੱਚ ਜਿਹੜਾ ਆ ਉਹ ਅੰਦਰ ਹੋਇਆ ਸੀ ਜੇਲ੍ਹ ਕੱਟ ਕੇ ਆਇਆ ਹਾਲੇ ਵੀ ਤੇਰੇ ਕੇਸ ਅੰਦਰ ਟ੍ਰਾਇਲ ਆ ਭਾਈ ਨਰੈਨ ਸਿੰਘ ਤਾਂ ਸਾਰੇ ਕੇਸਾਂ ਦੇ ਵਿੱਚ ਬਰੀ ਹੋਏ ਆ ਤੇ ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਅਰੰਭੇ ਸੰਘਰਸ਼ ਦੇ ਉੱਤੇ ਜਿਹੜਾ ਪਹਿਰਾ ਦਿੱਤਾ ਤੇ ਪੰਥ ਦੀ ਸੇਵਾ ਕਰਦੇ ਹੋਈ ਉਹਨਾਂ ਦੇ ਉੱਤੇ ਜਿਹੜੇ ਕੇਸ ਆ ਉਹ ਪਏ ਆ ਤੇ ਉਹਨਾਂ ਦੇ ਉੱਤੇ ਸਾਰੇ ਸਿੱਖ ਕੌਮ ਨੂੰ ਜਿਹੜਾ ਮਾਣ ਹੈ ਤੇ ਉਹਨਾਂ ਕੇਸਾਂ ਬਾਰੇ ਬੜੇ ਸ਼ਾਨ ਦੇ ਨਾਲ ਬੜੇ ਮਾਣ ਦੇ ਨਾਲ ਇੱਕ ਚੌੜੀ ਕਰਕੇ ਸੀਨਾ ਤਾਨ ਕੇ ਜਿਹੜਾ ਦੱਸਿਆ ਜਾ ਸਕਦਾ ਕਿ ਕਿਵੇਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਆਦ ਸਿੰਘਾਂ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਜਿਹੜੀ ਮਦਦ ਆ ਉਹ ਕੀਤੀ ਸੀ ਤੇ ਹੋਰ ਵੀ ਉਹਨਾਂ ਨੇ ਕਈ ਖਾੜਕੂ ਐਕਸ਼ਨ ਕੀਤੇ ਸਮੇਂ-ਸਮੇਂ ਦੇ ਉੱਤੇ ਜੇਲਾਂ ਕਟੀਆਂ ਤਸ਼ੱਦਦ ਝੱਲਿਆ ਸਿੱਖ ਕੌਮ ਦਾ ਇਤਿਹਾਸ ਰਚਿਆ ਵੀ ਤੇ ਇਤਿਹਾਸ ਲਿਖਿਆ ਵੀ ਪਰ ਦੂਜੇ ਪਾਸੇ ਬਾਦਲਗਿਆਂ ਨੇ ਹਮੇਸ਼ਾ ਹੀ ਜਿਹੜਾ ਕਲੰਕੇ ਤੇ ਇਤਿਹਾਸ ਆ ਉਹ ਰਚਿਆ ਤੁਹਾਨੂੰ ਹਮੇਸ਼ਾ ਹੀ ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਲਾਹਣਤਾयां ਉਹ ਪੈਂਦੀਆਂ ਰਹਿਣਗੀਆਂ ਤੁਹਾਡੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਦੇ ਉੱਤੇ ਜਿਹਦਾ ਆ ਉਹ ਰੁਲਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਸਤਨਾ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਦੇ ਧਾਰੇ ਗੁਰੂ ਡੰਮ ਨੂੰ ਤੁਸੀਂ ਉੱਤੇ ਸ਼ਹੀਦ ਕੀਤਾ ਸਿਰਸੇ ਵਾਲੇ ਦੇ ਨਾਲ ਜਿਹੜੀਆਂ ਯਾਰੀਆਂ ਆ ਉਹ ਨਿਭਾਈਆਂ ਬਲਾਤਕਾਰੀ ਕਾਤਲ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਟਿੱਟ ਜਾਣੇ ਆ ਉਹਦੀਆਂ ਬਲਾਤਕਾਰੀਆਂ ਦੀਆਂ ਜਿਹੜੀਆਂ ਫਿਲਮਾਂ ਆ ਉਹ ਤੁਸੀਂ ਲਗਾਉਂਦੇ ਰਹੇ ਉਹਦੇ ਦੇਦੇ ਦੇ ਵਿੱਚ ਹਾਜ਼ਰੀਆਂ ਭਰਉਂਦੇ ਰਹੇ ਤੇ ਉਹਦੀਆਂ ਕੂਰ ਚਰਚਾਵਾਂ ਕਰਵਾਉਣ ਦੇ ਲਈ ਹੀ ਤੁਸੀਂ ਭਾਈ ਕਮਲਜੀਤ ਸਿੰਘ ਸੁਨਾਮ ਵਰਗਿਆਂ ਨੂੰ ਭਾਈ ਹਰਮੰਦਰ ਸਿੰਘ ਡੱਬਵਾਲੀ ਵਰਗੇ ਸੂਰਮਿਆਂ ਨੂੰ ਸ਼ਹੀਦ ਕਰਵਾ ਦਿੱਤਾ। ਇਸੇ ਤਰ੍ਹਾਂ ਭਾਈ ਦਰਸ਼ਨ ਸਿੰਘ ਲੋਹਾਰਾ ਉਹ ਵੀ ਨੂਰ ਮੈਲੀਆ ਕਾਂਡ ਦੇ ਵਿੱਚ ਜਿਹੜਾ ਆ ਉਹ ਸ਼ਹਾਦਤ ਦਾ ਜੰਮ ਪੀ ਗਏ। ਹੋਰ ਵੀ ਕਈ ਜਿਹੜੇ ਸਿੰਘ ਆ ਭਾਈ ਜਸਪਾਲ ਸਿੰਘ ਚੌਰ ਸਿਧਵਾਂ ਜਦੋਂ ਭਾਈ ਬਲਵੰਤ ਸਿੰਘ ਰਾਜੋਆਣ ਦੀ ਫਾਂਸੀ ਰੱਦ ਕਰਵਾਉਣ ਦੇ ਲਈ ਸੰਘਰਸ਼ ਕਰ ਰਹੇ ਸਨ। ਉਹ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਸੁਖਵੀਰ ਬਾਦਲ ਨੇ ਮਰਵਾ ਦਿੱਤਾ। ਤੇ ਅੱਜ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੈ ਤੇ ਕਿੰਨਾ ਚੀਕਚਹਾੜਾ ਪਾਇਆ ਜਾ ਰਿਹਾ ਹੈ ਪਰ ਉਹ ਭਾਈ ਜਸਪਾਲ ਸਿੰਘ ਚੌਰ ਸਿੱਧਵੰਗ ਵੀ ਤਾਂ ਕਿਸੇ ਮਾਪਿਆਂ ਦਾ ਜਿਹੜਾ ਆ ਉਹ ਪੁੱਤ ਸੀ ਤੇ ਉਹਨਾਂ ਮਾਪਿਆਂ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲਦੀ ਹੋਵੇਗੀ ਭਾਈ ਨਰੈਣ ਸਿੰਘ ਨੂੰ ਇਹ ਰਾਹ ਕਿਉਂ ਅਪਣਾਉਣਾ ਪਿਆ ਕਿਉਂ ਉਹ ਇੱਥੋਂ ਤੱਕ ਗਏ ਜਦੋਂ ਧਾਰਮਿਕ ਤੇ ਦੁਨਿਆਵੀ ਆਦਤਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਉਹ ਗੁਨਾਹਗਰ ਨੂੰ ਬਣਦੀ سزا ਹੀ ਨਹੀਂ ਦੇਣੀ ਤਾਂ ਫਿਰ ਸਿੱਖਾਂ ਦੇ ਕੋਲੋਂ ਕੋਈ ਹੋਰ ਰਾਹ ਹੀ ਨਹੀਂ ਵੱਜਦਾ ਸੀ ਸਿੱਖ ਫਿਰ ਕਿੱਥੇ ਜਾਣ ਸ੍ਰੀ ਦਰਬਾਰ ਸਾਹਿਬ ਦੇ ਬਾਹਰ-ਬਾਰ ਉਹ ਮਸੰਦ ਨੂੰ ਜਿਹੜਾ ਦੁਸ਼ਤ ਨੂੰ ਸੋਧਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਹੈ ਉਹ ਕੀਤੀ ਯਤਨ ਕੀਤਾ ਤੁਸੀਂ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੁਸ਼ਤਾਂ ਨੂੰ ਜਿਹੜਾ ਆ ਸੁਖਬੀਰ ਬਾਦਲ ਨੇ ਬਚਾਇਆ ਸੀ ਉਹ ਗੁਰੂ ਘਰ ਦਾ ਦੋਖੀ ਸੀ ਤੇ ਫਿਰ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਬਾਹਰ ਹੀ ਮਾਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਤੇ ਜੋ ਬਾਦਲਦਲ ਦੇ ਵੱਲੋਂ ਬਿਰਤਾਂਤ ਸਿਰਜਿਆ ਜਾ ਰਿਹਾ ਕਿ 1984 ਤੋਂ ਪਹਿਲੀ 1984 ਤੋਂ ਬਾਅਦ ਹੁਣ ਪਹਿਲੀ ਵਾਰ ਜਿਹੜੀ ਅਜਿਹੀ ਘਟਨਾ ਆ ਉਹ ਵਾਪਰੀ ਜਦੋਂ ਜਦੋਂ ਵੀ ਸੁਖਬੀਰ ਬਾਦਲ ਵਰਗੇ ਹੋਰ ਅਖੌਤੀ ਅਕਾਲੀ ਆਗੂਆਂ ਨੇ ਸਿੱਖ ਕੌਮ ਦੇ ਨਾਲ ਇਨਸਾਫ ਨਹੀਂ ਕੀਤਾ ਸਿੱਖ ਕੌਮ ਦੇ ਖਿਲਾਫ ਉਹ ਭੁਗਤੇ ਤੇ ਸਿੱਖ ਕੌਮ ਨੇ ਆਪਣਾ ਜਿਹੜਾ ਫਰਜ਼ ਏ ਨਿਭਾਇਆ ਪਰ ਉਹਨਾਂ ਨੇ ਤੁਹਾਡੇ ਵਾਂਗ ਆ ਆ ਘਟਿਆ ਕੰਮ ਨਹੀਂ ਆ ਕੀਤੇ ਹੋਣੇ ਜਿਹੜੇ ਹੁਣ ਤੁਸੀਂ ਸੁਖਬੀਰ ਬਾਦਲ ਤੇ ਉੱਤੇ ਗੋਦੀ ਚਲਣ ਤੋਂ ਬਾਅਦ ਕਹਿਣ ਲੱਗ ਪਏ ਹੋ ਕਿ ਉਹ ਗੋਦੀ ਚਲਾਉਣ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ ਕਿਸੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕ੍ਰਿਪਾਲ ਸਿੰਘ ਉੱਤੇ ਵੀ ਹਮਲਾ ਹੋਇਆ ਸੀ ਪਰ ਉਦੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਹਮਲਾ ਕਰਨ ਵਾਲੇ ਉਸ ਸਿੱਖ ਨੂੰ ਜਿਹਾਰੂ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ ਇਹ ਹਮਲਾ ਤਾਂ 1985 ਵਿੱਚ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਉੱਤੇ ਵੀ ਹੋਇਆ ਸੀ ਤਿੰਨ ਸਿੰਘ ਤਿੰਨ ਸਿੰਘਾਂ ਨੇ ਕੀਤਾ ਸੀ ਤੇ ਉਹ ਗਿਆਨੀ ਸਾਹਿਬ ਸਿੰਘ ਦਾ ਜਿਹੜਾ ਗਨਮੈਨ ਸੀ ਉਹ ਮਾਰਿਆ ਗਿਆ ਪਰ ਉਦੋਂ ਵੀ ਕਿਸੇ ਨੇ ਇਹ ਨਹੀਂ ਕਿਹਾ ਸੀ ਕਿ ਹਮਲਾ ਕਰਨ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ ਆ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਜਿਨੇ ਇਹਦਾ ਜੀਵ ਲੋਂਗੋਵਾਲ ਸਮਝੌਤਾ ਕੀਤਾ ਹਰਜੰਤ ਸਿੰਘ ਲੋਂਗੋਵਾਲ ਜਿਨੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜੀਆਂ ਕੁਰਸੀਆਂ ਉਹ ਡਾਈਆਂ ਸੀ ਜੂਨ 1984 ਦੇ ਕਲੂ ਘਾਰੇ ਵਿੱਚ ਜਿਨੇ ਗਦਾਰੀ ਉਹ ਕੀਤੀ ਸੀ ਹਰਜੰਤ ਸਿੰਘ ਲੰਗੋਆਦ ਨੂੰ ਵੀ ਤਾਂ ਭਾਈ ਜਰਨੈਲ ਸਿੰਘ ਹੋਣਾ ਨੇ ਭਾਈ ਗਿਆਨ ਸਿੰਘ ਲੀਲ ਹੋਣਾ ਨੇ ਜਿਹੜਾ ਆ ਉਹ ਸੋਧਿਆ ਪਰ ਕਿਸੇ ਵੀ ਬੰਦੇ ਨੇ ਉਸ ਸਮੇਂ ਇਹਨਾਂ ਸਿੰਘਾਂ ਨੂੰ ਪੰਥ ਵਿੱਚੋਂ ਛੇਕਣ ਦੀ ਜਿਹੜੀ ਗੱਲ ਹੈ ਉਹ ਨਹੀਂ ਕੀਤੀ ਸੀ ਇਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਹੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੇ ਉੱਤੇ ਜਦੋਂ ਹਮਲਾ ਹੋਇਆ ਸੀ ਨਾ ਤੇ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਸਿੱਖ ਕੌਮ ਦੀਆਂ ਭਾਵਨਾਵਾਂ ਸਿੱਖ ਨੌਜਵਾਨਾਂ ਦੀਆਂ ਭਾਵਨਾਵਾਂ ਦੀ ਜਿਹੜੀ ਸੰਤੁਸ਼ਟੀ ਆ ਉਹ ਨਹੀਂ ਕਰ ਪਾ ਰਹੇ ਸਿੱਖ ਕੌਮ ਦੀ ਤਰਜਮਾਨੀ ਨਹੀਂ ਕਰ ਪਾ ਰਹੇ ਤਾਂ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਸਾਡੇ ਉੱਤੇ ਹਮਲੇ ਕਰ ਰਹੇ ਆ ਇਸੇ ਤਰ੍ਹਾਂ ਸ਼ਰੋਣੀ ਅਕਾਲੀ ਦਰਬ ਦੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਦੇ ਉੱਤੇ ਵੀ ਜਿਹੜਾ ਹਮਲਾ ਆ ਉਹ ਖਾਲਸਤਾਨ ਲਿਬਰੇਸ਼ਨ ਫੋਰਸ ਜਥੇਬੰਦੀ ਜਥੇਦਾਰ ਭਾਈ ਗੁਰਜੰਦਰ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ ਜਿਹਦੇ ਵਿੱਚ ਭਾਈ ਦਰਸ਼ਨ ਸਿੰਘ ਤਖਾਨਵਦ ਵਰਗੇ ਯੋਧੇ ਵੀ ਸਨ ਉਦੋਂ ਸ਼ਰੋਮਣੀ ਕਮੇਟੀ ਮੈਂਬਰੇ ਕੁਮਾਰਿਆ ਗਿਆ ਸੀ ਤੇ ਇਹ ਤਲਵੰਡੀ ਉਹ ਜ਼ਖਮੀ ਹੋ ਗਿਆ ਸੀ ਪਰ ਉਦੋਂ ਵੀ ਕਿਸੇ ਨੇ ਇਹ ਮੰਗ ਨਹੀਂ ਰੱਖੀ ਸੀ ਕਿ ਉਹਨਾਂ ਨੂੰ ਹਮਲਾ ਕਰਨ ਵਾਲਿਆਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਪਰ ਸ਼ਰੋਮਣੀ ਕਮੇਟੀ ਦੀ ਬਾਦਲ ਜੁੰਡਲੀ ਇਹਨਾਂ ਦੇ ਅਧਿਕਾਰੀ ਇਹਨਾਂ ਦੀ ਅੰਦਰੂਨੀ ਕਮੇਟੀ ਉਹ ਬਾਦਲ ਦੱਸਦੀ ਕਿੰਨੀ ਚਾਪਲੂਸ ਬਣ ਚੁੱਕੀ ਹੋਈ ਆ ਕਿੰਨੇ ਤਲਵੇ ਛੱਟ ਰਹੀ ਆ हद हद ਕਰ ਦਿੱਤੀ ਤੁਸੀਂ ਸਿੱਖ ਕੌਮ ਦੇ ਵਿੱਚ ਇੱਕ ਜਿਹੜੀ ਨਵੀਂ ਪਿਰਤ ਆ ਉਹ ਪਾਉਣ ਜਾ ਰਹੇ ਹੋ ਪਰ ਭਾਈ ਨਰੈਣ ਸਿੰਘ ਚੌੜਾ ਨੂੰ ਛੇਕਣ ਦਾ ਜਿਹੜਾ ਫੈਸਲਾ ਆ ਉਹ ਨਾ ਤਾਂ ਪੰਥ ਪਰਵਾਨ ਕਰੇਗਾ ਤੇ ਨਾ ਹੀ ਬਰਦਾਸ਼ਤ ਕਰੇਗਾ ਇਹ ਗੱਲ ਤੁਸੀਂ ਜਿਹੜੀ ਆ ਉਹ ਯਾਦ ਰੱਖ ਲਿਓ ਜੇ ਛੇਕਣਾ ਤਾਂ ਸੁਖਬੀਰ ਬਾਦਲ ਨੂੰ ਛੇਕੋ ਪਰ ਉਹਦੇ ਖਿਲਾਫ ਤਾਂ ਤੁਹਾਡੀਆਂ ਜਿਹੜੀਆਂ ਜ਼ੁਬਾਨਾਂ ਆ ਉਹ ਨਹੀਂ ਖੁੱਲਦੀਆਂ ਤੁਹਾਡੇ ਮੂੰਹ ਨੂੰ ਜਿਹੜੇ ਜਿੰਦੜੇ ਆ ਲੱਗ ਜਾਂਦੇ ਤੁਹਾਡੀ ਜ਼ੁਬਾਨ ਸੜ ਜਾਵੇ ਤੁਸੀਂ ਗੁਰੂ ਘਰ ਦੇ ਵਿੱਚ ਮਸੰਦ ਬਣ ਕੇ ਜਿਹੜੇ ਉਹ ਬੈਠੇ ਹੋਏ ਉਹ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ ਸਿੰਘਾਂ ਨੂੰ ਸ਼ਹੀਦ ਕਰਵਾਇਆ ਬਲਾਤਕਾਰੀ ਸਿਲਸੇ ਵਾਲੇ ਨੂੰ ਮਾਫੀ ਦਿੱਤੀ ਅਤੇ ਜੁਝਾਰੂ ਸਿੰਘਾਂ ਦੇ ਕਾਤਲ ਬੁੱਜਨ ਪੁਲਿਸ ਅਫਸਰਾਂ ਸੁਮੇਧ ਸੈਣੀ ਵਰਗਿਆਂ ਨੂੰ ਹਸਾਰਾ আলম ਵਰਗਿਆਂ ਨੂੰ ਬਿਰਕ ਨੂੰ ਅਤੇ ਹੋਰ ਪਤਾ ਨਹੀਂ ਕਿੰਨਿਆਂ ਨੂੰ ਤਰੱਕੀਆਂ ਦਿੱਤੀਆਂ ਜੇ ਛੇਕਣਾ ਤੇ ਉਹਨੂੰ ਪੰਥ ਦੇ ਵਿੱਚ ਉਹ ਜਿਹੜਾ ਛੇਕੋ ਜੋ ਇਹਦੀ ਸਜ਼ਾ ਬਣਦੀ ਸੀ ਪਰ ਉਹਨੂੰ ਤਾਂ ਮਾਮੂਲੀ ਜਿਹੜੀ ਤਨਖਾਹ ਲਗਾ ਕੇ ਤੁਸੀਂ ਬਰੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਪਰ ਉਹ ਉਹ ਗੁਨਾਹਗਾਰ ਦੀ ਜਿਹੜੀ ਸਜ਼ਾ ਸੀ ਉਹ ਬਹੁਤ ਵੱਡੀ ਸੀ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਸੰਦ ਸਾੜੇ ਸੀ ਨਾ ਤੇ ਤੁਸੀਂ ਉਹਨਾਂ ਮਸੰਦਾਂ ਦੇ ਨਾਲੋਂ ਵੀ ਜਿਹੜਾ ਉਹ ਵੱਧ ਚੁੱਕੇ ਹੋਇਓ ਜਕਰੀਆ ਖਾਨ ਹੋਵੇ ਚਾਹੇ ਵਜ਼ੀਰ ਖਾਨ ਫਰੁਖਸੀਅਰ ਹੋਵੇ ਮੀਰ ਮੰਨੂ ਹੋਵੇ ਇੰਦਰਾ ਗਾਂਧੀ ਹੋਵੇ ਬੇਅੰਤ ਬੁੱਝੜ ਹੋਵੇ ਜਨਰਲ ਵੈਦਿਆ ਹੋਵੇ ਇਹਨਾਂ ਸਾਰੇ ਦੁਸ਼ਟਾਂ ਦੇ ਨਾਲੋਂ ਸੁਖਵੀਰ ਬਾਦਸ ਦੇ ਜਿਹੜੇ ਗੁਨਾਹ ਆ ਉਹ ਵੱਡੇ ਆ ਜਿਹੜੇ ਆ ਮੁਗਲ ਹਾਕਮ ਸਨ ਜਾਂ ਹਿੰਦੂ ਹਾਕਮ ਸਨ ਉਹ ਤਾਂ ਸਿੱਖ ਨਹੀਂ ਸਨ ਉਹਨਾਂ ਨੂੰ ਬਹੁਤਾ ਸਿੱਖੀ ਬਾਰੇ ਪਤਾ ਵੀ ਨਹੀਂ ਹੋਵੇਗਾ ਪਰ ਇਹਨੇ ਤਾਂ ਸਿੱਖ ਹੋ ਕੇ ਇਹਨੇ ਤਾਂ ਆਪਣੇ ਆਪ ਨੂੰ ਅਕਾਲੀ ਅਖਵਾ ਕੇ ਆਪਣੇ ਆਪ ਨੂੰ ਪੰਥਕਾ ਅਖਵਾ ਕੇ ਸਿੱਖ ਕੌਮ ਦਾ ਜਿਹੜਾ ਘਾਣ ਆ ਉਹ ਕਰ ਦਿੱਤਾ ਇਹ ਉਹਨਾਂ ਸਾਰਿਆਂ ਦੇ ਨਾਲੋਂ ਸਿੱਖ ਕੌਮ ਦੀ ਨਿਗਾਹ ਦੇ ਵਿੱਚ ਜਿਹੜਾ ਵੱਡਾ ਆ ਦੁਸ਼ਟ ਆ ਛੇਕਣਾ ਆ ਤਾਂ ਫਿਰ ਇਹਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕੋ ਭਾਈ ਨਰੈਨ ਸਿੰਘ ਚੌੜਾ ਦੀ ਜਿਹੜੀ ਲੱਥੀ ਦਸਾ ਰਿਹਾ ਨਾ ਉਹ ਕਿਸੇ ਵੀ ਸਿੱਖ ਨੌਜਵਾਨ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਆ ਦਸਤਾਰ ਲਾਉਣ ਵਾਲਾ ਵੀ ਪਤਾ ਨਹੀਂ ਹੁਣ ਕਿਹੜੀ ਖੁੱਡ ਦੇ ਵਿੱਚ ਜਾ ਕੇ ਵੜ ਚੁੱਕਾ ਹੋਇਆ ਆ ਪਰ ਸਿੱਖ ਕੌਮ ਫਿਰ ਸਾਰੀਆਂ ਖੁੱਡਾਂ ਦੇ ਵਿੱਚੋਂ ਜਿਹੜਾ ਬਾਹਰ ਕੱਢ ਲਈ ਹੁੰਦੀ ਹੁੰਦੀ ਏ ਤੇ ਜਿਹੜੇ ਪੰਥ ਦੇ ਵਿੱਚੋਂ ਛੇਕਣ ਦੀਆਂ ਹੁਣ ਗੱਲਾਂ ਵੀ ਕਰ ਰਹੀਆਂ ਨਾ ਜਾਂ ਦਸਤਾਰ ਨੂੰ ਲਥੀ ਨੂੰ ਠੀਕ ਠਹਿਰ ਆ ਰਹੇ ਆ ਇਹ ਯਾਦ ਰੱਖਣ ਕਿ ਤੁਸੀਂ ਫਿਰ ਆਪਣੇ ਘਰਾਂ ਦੇ ਵਿੱਚੋਂ ਨਹੀਂ ਨਿਕਲ ਸਕੋਗੇ ਜੈਡ ਸਿਕਿਉਰਟੀਆਂ ਸਾਰਿਆਂ ਨੂੰ ਜਿਹੜੀਆਂ ਉਹ ਲੈਣੀਆਂ ਪੈਣਗੀਆਂ ਹਰ ਸਟੇਜ ਦੇ ਉੱਤੇ ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਹਾਡਾ ਜਿਹੜਾ ਭਾਰੇ ਵਿਰੋਧ ਆ ਉਹ ਕੀਤਾ ਜਾਵੇਗਾ ਤੁਸੀਂ ਅਕਾਲੀ ਅਖਵਾਉਣ ਦੇ ਹੱਕਦਾਰ ਨਹੀਂ ਰੇ ਸ੍ਰੀ ਅਕਾਸ਼ਤਖ ਸਾਹਿਬ ਤੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੋਈ ਏ ਕਿ ਤੁਸੀਂ ਹੁਣ ਪੰਥ ਦੀ ਅਗਵਾਈ ਕਰਨ ਦੇ ਜਿਹੜਾ ਆ ਉਹ ਜੋਗਨੀ ਰੇ ਚੁੱਪ ਕਰਕੇ ਹੁਣ ਘਰਾਂ ਦੇ ਵਿੱਚ ਜਿਹੜਾ ਉਹ ਬਹਿ ਜਾਓ ਰਾਜਨੀਤਿਕ ਤੌਰ ਤੇ ਸਿੱਖ ਕੌਮ ਹੁਣ ਤੁਹਾਨੂੰ ਜਿਹੜਾ ਪਰਵਾਨ ਨਹੀਂ ਕਰੇਗੀ ਤੁਹਾਡੇ ਜ਼ੁਲਮਾਂ ਦਾ ਜਿਹੜਾ ਆ ਉਹ ਅੰਤ ਹੋ ਚੁੱਕਾ ਹੋਇਆ ਆ ਹੁਣ ਅਸੀਂ ਹੋਰ ਜ਼ੁਲਮ ਸਿੱਖ ਕੌਮ ਨੇ ਤੁਹਾਡੇ ਸਹਿਣ ਨਹੀਂ ਕਰਨੇ ਪਰਵਾਨ ਨਹੀਂ ਕਰਨੇ ਹੁਣ ਤੁਸੀਂ ਦੁੱਧ ਤੋਤੇ ਬਣਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਨਾ ਕਰੋ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੰਗਾਰਨ ਦਾ ਜਿਹੜਾ ਯਤਨ ਆ ਉਹ ਨਾ ਕਰੋ ਪੰਥ ਦੀਆਂ ਭਾਵਨਾਵਾਂ ਨੂੰ ਵਾਰ-ਵਾਰ ਠੇਸ ਨਾ ਪਹੁੰਚਾਓ ਗੁਰੂ ਬੜਾ ਬੇਅੰਤ ਦੇ ਪੰਥ ਬਹੁਤ ਵੱਡਾ ਦੇ ਬਰੇ-ਬਰੇ ਵੱਡੇ ਦੁਸ਼ਟ ਆਏ ਪਰ ਚੱਲਦੇ ਬਣੇ ਤੁਸੀਂ ਵੀ ਇਸੇ ਤਰ੍ਹਾਂ ਜਿਹੜਾ ਆ ਉਹ ਮਰਮੁਕ ਜਾਣਾ ਆ ਪਰ ਪੰਥ ਨੇ ਜਿਹੜਾ ਆ ਉਹ ਇਸੇ ਤਰ੍ਹਾਂ ਜਿਉਂਦਾ ਆ ਜਾਗਦਾ ਰਹਿਣਾ ਆ ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਕੀਤੇ ਆ ਨਾ ਉਹਦੀ ਸਜ਼ਾ ਜਿਹੜੀ ਉਹ ਬਹੁਤ ਵੱਡੀ ਆ ਜਿਵੇਂ ਲਖਪਤ ਰਾਏ ਨੂੰ ਸਜ਼ਾ ਮਿਲੀ ਸੀ ਨਾ ਉਹਦੀ ਸਜ਼ਾ ਵੀ ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਚਾਹੀਦੀ ਸੀ ਜਿਸ ਤਰ੍ਹਾਂ ਸਿੰਘਾਂ ਨੇ ਲਖਪਤ ਰਾਏ ਨੂੰ ਬੜੀ ਜਿਹੜੀ ਭੈੜੀ ਜਿਹੜੀ ਮੌਤ ਆ ਨੂੰ ਦਿੱਤੀ ਸੀ ਲਖਪਤ ਰਾਏ ਦਾ ਇਤਿਹਾਸ ਜਿਹੜਾ ਆ ਉਸੇ ਕੌਮ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਆ ਜਥੇਦਾਰਾਂ ਨੂੰ ਤੇ ਜਿਹੜੀ ਹੁਣ ਬਾਦਲ ਜੁੰਡ ਦੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤੇ ਤਖਤ ਸ੍ਰੀ ਆਕਾਲਪੁਰ ਸਾਹਿਬ ਦੇ ਜਥੇਦਾਰ ਨੂੰ ਵੰਗਾਰ ਰਹੀ ਏ ਉਹਨਾਂ ਦੀ ਕਿਰਦਾਰਕੁਸ਼ੀ ਕਰ ਰਹੀ ਏ ਉਹਨਾਂ ਨੂੰ ਬਲੈਕਮੇਲ ਕਰ ਰਹੀ ਏ ਇਹ ਵੀ ਗੱਲਾਂ ਪੰਥ ਪਰਵਾਣ ਨਹੀਂ ਕਰੇਗਾ ਤੁਸੀਂ ਪਹਿਲਾਂ ਵੀ ਜਥੇਦਾਰਾਂ ਦੇ ਕੋਲੋਂ ਬੜੇ ਜਿਹੜੇ ਆ ਪੰਥ ਵਿਰੋਧੀ ਫੈਸਲੇ ਕਰਵਾਏ ਆ ਆ ਫਖਰੇ ਕੌਮ ਤੁਹਾਡਾ ਅਵਾਰਡ ਉੱਡ ਗਿਆ ਨਾ ਹੁਣ ਇਹਦਾ ਮਤਲਬ ਕਿ ਤੁਸੀਂ ਗਦਾਰੇ ਕੌਮ ਹੋ ਜਥੇਦਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਵੀ ਇਹਨਾਂ ਦੇ ਦਬਾਅ ਵਿੱਚ ਨਾ ਆਉਣ ਕਿਉਂਕਿ ਅੱਗੇ ਇਹਨਾਂ ਦੇ ਸਿਆਸੀ ਦਖਲਅੰਦਾਜ਼ੀ ਕਰਕੇ ਬਹੁਤ ਜਿਹੜਾ ਕਹਾਣਿਆ ਉਹ ਹੋ ਚੁੱਕਾ ਹੋਇਆ ਆ ਕੌਮ ਜਥੇਦਾਰਾਂ ਦੇ ਨਾਲ ਖਲੋਤੀ ਹੈ ਪਰ ਜੇਕਰ ਜਥੇਦਾਰਾਂ ਨੇ ਕੋਈ ਗਲਤ ਫੈਸਲਾ ਲੈ ਲਿਆ ਤੇ ਜੋ ਹਾਲ ਫਿਰ ਅਰੂਪ ਸਿੰਘ ਦਾ ਤੇ ਗੁਰਵਚਨ ਸਿੰਘ ਦਾ ਹੋਇਆ ਨਾ ਉਹੀ ਹਾਲ ਫਿਰ ਜਥੇਦਾਰਾਂ ਦਾ ਭਵਿੱਖ ਦੇ ਵਿੱਚ ਹੋ ਰਹੇਗਾ ਹੋ ਜਾਏਗਾ ਫਿਰ ਕੋਈ ਸੰਗਤ ਨੇ ਮਾਨ ਸਤਕਾਰ ਨਹੀਂ ਕਰਨਾ ਤੇ ਬਾਦਰਦਲ ਦੀ ਜਿਹੜੀ ਜੁੰਡਲੀ ਜਿਹੜੀ ਕਹਿ ਰਹੀ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਅਸੀਂ ਜਥੇਦਾਰਾਂ ਦਾ ਬਹੁਤ ਮਾਨ ਸਤਕਾਰ ਕਰਦੇ ਆ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਮਾਰੇ ਆ ਤੁਹਾਡੇ ਨਾਲੋਂ ਵੱਧ ਮਾਰੇ ਕੌਣ ਹੋ ਸਕਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਰਦਾਰਕੁਸ਼ੀ ਤਾਂ ਤੁਸੀਂ ਕਰਦੇ ਪਏ ਹੋ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗਿਆਨੀ ਰਗਵੀਰ ਸਿੰਘ ਦੇ ਨਾਲ ਤੁਹਾਡੇ ਵੱਲੋਂ ਕੀ ਕੁਝ ਜਿਹੜਾ ਆ ਉਹ ਕੀਤਾ ਜਾ ਰਿਹਾ ਸੋ ਇਹ ਗੱਲਾਂ ਜਿਹੜੀਆਂ ਆ ਉਹ ਬੰਦ ਕੀਤੀਆਂ ਜਾਣ ਸੋ ਇੰਨੀਆਂ ਕੋ ਬੇਨਤੀਆਂ ਦਾਸ ਨੇ ਕਰਦੀਆਂ ਸੀ ਆ ਤੁਹਾਨੂੰ ਦੁਬਾਰਾ ਅਖਬਾਰਾਂ ਦਿਖਾ ਦੇਣਾ ਆ ਕਿ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਨਰੈਣੋ ਮਹੰਤ ਦੀ ਜਿਹੜੀ ਆ ਉਹ ਰੂਹ ਆ ਤੇ ਸੁਖਬੀਰ ਬਾਦਲ ਦੇ ਵਿੱਚ ਵੀ ਮਸਾ ਰੰਗੜ ਦੀ ਜਿਹੜੀ ਆ ਉਹ ਉਹ ਰੂਹ ਹੈਗੀ ਆ ਆ ਦੇਖੋ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰਬ ਬੰਦ ਕਰਕੇ ਬਣਾਇਆ ਬੰਦੀ ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛੱਲੀਆਂ ਵਾਂਗ ਘੋਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਇਆ ਦਮਾਲਾ ਆ ਤੁਹਾਡੇ ਜਿਹੜੇ ਆ ਉਹ ਕਰ ਰਹੀ ਆ ਪੰਥ ਤੁਹਾਨੂੰ ਕਿੱਥੇ ਪਰਮਾਨ ਕਰੇ ਪੰਥ ਦੇ ਵਿੱਚ ਕੋਈ ਤੁਹਾਡੀ ਜਿਹੀ ਜਗ੍ਹਾ ਆ ਉਹ ਨਹੀਂ ਬਣਦੀ ਇਦਾਂ ਹੀ ਤੁਸੀਂ ਜਿਹੜੇ ਆ ਉਹ ਧੱਕੇ ਆ ਉਹ ਖਾਂਦੇ ਰਹੋਗੇ ਨਾ ਤੁਸੀਂ ਘਰ ਦੇ ਰਹਿਣਾ ਨਾ ਤੁਸੀਂ ਘਾਟ ਦੇ ਦੁਰ ਲਾਣ ਤੇ ਆ ਤੁਹਾਡੇ ਉੱਤੇ ਸੋ ਇੰਨੀਆਂ ਕੋ ਬੇਨਤੀਆਂ ਆ ਆਪ ਸਿੱਖ ਸੰਗਤਾਂ ਦੇ ਨਾਲ ਕਰਨੀਆਂ ਸੀ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ